ਦੋਸਤੋ, ਅੱਜ ਆਪਾਂ ਆਏ ਸੀ ਸਰੋਂ ਦੇ ਵਿੱਚੋਂ ਤੇਲ ਕਢਵਾਉਣ ਦੇ ਲਈ। ਸਭ ਤੋਂ ਪਹਿਲਾਂ ਦੇਖ ਲਓ ਵੀ ਬਾਈ ਉਹਨਾਂ ਕੋਲੇ ਪੀਪੇ, ਕੇਨੀਆਂ ਕਿੰਨੇ ਪਏ ਨੇ, ਕਿੰਨੇ ਜਣਿਆਂ ਦੀ ਲਾਈਨ ਲੱਗੀ ਪਈ ਆ। ਚੰਗਾ ਕੰਮ ਕਰਦੇ ਨੇ ਤਾਂ ਹੀ ਲੱਗੀ ਹੋਈ ਆ। ਤੇ ਬਾਈ ਹੁਣੀ ਸਪੈਲਰ ਦੇ ਨਾਲ ਤੇਲ ਕੱਢਦੇ ਨੇ। ਅੱਗੇ ਨਹੀਂ, ਪਹਿਲਾਂ ਕੋਲੂਆਂ ਦੇ ਨਾਲ ਕੱਢਿਆ ਜਾਂਦਾ ਸੀ। ਵੈਸੇ ਕੋਲੂਆਂ ਦਾ ਤਾਂ ਹੁਣ ਕੰਮ ਹੀ ਖਤਮ ਹੋ ਗਿਆ, ਸਪੈਲਰ ਲੱਗਿਆ ਹੋਇਆ, ਇਹਦੇ ਨਾਲ ਤੇਲ ਕੱਢਿਆ ਜਾਂਦਾ। ਸਭ ਤੋਂ ਪਹਿਲਾਂ ਤਾਂ ਦੇਖ ਲਓ ਵੀ ਇੱਥੇ ਸਰੋਂ ਪਾਈ ਜਾਂਦੀ ਆ ਤੇ ਸਰੋਂ ਨੂੰ ਮਾੜਾ ਜਿਹਾ ਪਾਣੀ ਦਾ ਹੱਥ ਲਾਇਆ ਜਾਂਦਾ, ਹੌਲੀ ਹੌਲੀ ਸਰੋਂ ਨੀਚੇ ਡਿੱਗੀ ਜਾਂਦੀ ਆ। ਇਸ ਤੋਂ ਬਾਅਦ ਸਰੋਂ ਆ ਜਾਂਦੀ ਆ ਸਪੈਲਰ ਦੇ ਵਿੱਚ। ਸਪੈਲਰ ਨੇ ਸਰੋਂ ਦਾ ਦੈੜ ਜਿਹਾ ਕਰ ਦੇਣਾ ਹੁੰਦਾ ਆ। ਦੈੜ ਤੋਂ ਬਾਅਦ ਅੱਗੇ ਦੈੜ ਨੂੰ ਟਾਈਟ ਕਰਿਆ ਜਾਂਦਾ ਆ। ਜੋ ਟਾਈਟ ਕਰਿਆ ਜਾਂਦਾ, ਇੱਧਰ ਸਰੋਂ ਦੀ ਖਲ ਡਿੱਗਣ ਲੱਗ ਜਾਂਦੀ ਆ। ਸਰੋਂ ਦੀ ਜਿਹੜੀ ਖਲ ਆ ਦੋਸਤੋ, ਇਹਨੂੰ ਫਿਰ ਤੋਂ ਇੱਕ ਵਾਰੀ ਜਿੱਥੇ ਸਰੋਂ ਪਾਈ ਗਈ ਸੀ ਉੱਥੇ ਫਿਰ ਪਾਇਆ ਜਾਂਦਾ ਹੈ। ਇਹ ਪ੍ਰੋਸੈਸ ਤਿੰਨ ਵਾਰੀ ਕੀਤਾ ਜਾਂਦਾ ਹੈ, ਭਾਵ ਕਿ ਸਰੋਂ ਨੂੰ ਤਿੰਨ ਵਾਰੀ ਸਪੈਲਰ ਵਿੱਚ ਦੀ ਕੱਢਿਆ ਜਾਂਦਾ ਆ। ਤੇ ਸਰੋਂ ਦੇ ਤੇਲ ਦੀ ਤੁਸੀਂ ਧਾਰ ਦੇਖ ਸਕਦੇ ਹੋ ਵੀ ਕਿੰਨੀ ਪੈ ਰਹੀ ਆ। ਬਹੁਤ ਵਧੀਆ ਇੱਥੇ ਤੇਲ ਕੱਢਿਆ ਜਾਂਦਾ। ਤੇ ਜਿਹੜੇ ਤੇਲ ਦੀ ਮਾਤਰਾ ਤੁਹਾਡੀ ਸਰੋਂ ਤੇ ਡਿਪੈਂਡ ਹੁੰਦਾ ਵੀ ਤੁਹਾਡੀ ਸਰੋਂ ਦੀ ਕੁਆਲਿਟੀ ਕਿਹੋ ਜਿਹੀ ਆ, ਉਹਦੇ ਹਿਸਾਬ ਦੇ ਨਾਲ ਹੀ ਤੇਲ ਨਿਕਲਦਾ ਆ। ਤੇ ਆਪਣਾ ਅੱਸੀ ਕਿਲੋ ਸਰੋਂ ਦੇ ਵਿੱਚੋਂ ਬੱਤੀ।